ਹੈ ਉਹਦੀ ਕਦੇ ਮੈਂ ਨਹੀਂ ਡੋਲਦਾ। ਹੋ ਪੰਜਾਬ ਬੋਲਦਾ, ਪੰਜਾਬ ਬੋਲਦਾ। ਐ ਕੁਝ ਲਾਈਨਾਂ ਮੇਰੀ ਮਾਂ ਦੇ ਬਾਰੇ ਪੰਜਾਬ ਕਹਿ ਰਿਹਾ। ਮੈਂ ਹਾਂ ਔਰਤ, ਮੈਂ ਹਾਂ ਦੇਵੀ, ਇਹ ਰੁਤਬਾ ਵਿੱਚ ਕਿਤਾਬਾਂ ਦੇ। ਮੈਂ ਹਾਂ ਔਰਤ, ਮੈਂ ਹਾਂ ਦੇਵੀ, ਇਹ ਰੁਤਬਾ ਵਿੱਚ ਕਿਤਾਬਾਂ ਦੇ। ਬੜੇ ਗੁੰਝਲਦਾਰ ਨੇ ਤਾਣੇ ਮੇਰੀ ਕਿਸਮਤ ਦਿਆਂ ਹਿਸਾਬਾਂ ਦੇ। ਵਿੱਚ ਵੇਦ ਪੁਰਾਣ ਗ੍ਰੰਥਾਂ ਦੇ ਬੜਾ ਲਿਖਿਆ ਹੈ ਸਤਿਕਾਰ ਮੇਰਾ, ਪਰ ਕਲਯੁਗ ਦੇ ਇਸ ਜ਼ਮਾਨੇ ਵਿੱਚ ਨਿਤ ਹੁੰਦਾ ਹੈ ਅਪਮਾਨ ਮੇਰਾ। ਧੱਕੇਸ਼ਾਹੀ, ਹੇਰਾ ਫੇਰੀ, ਹੱਕ ਸੱਚ ਤੇ ਜ਼ੁਲਮ ਖਿਲਾਫ ਮੈਂ ਲੜਦੀ ਹਾਂ ਤੇ ਲੜਦੀ ਰਹੂੰਗੀ। ਉਹ ਥੱਕਣਾ, ਟੁੱਟਣਾ, ਹਾਰਨਾ ਕਦੀ ਸਿੱਖਿਆ ਨਹੀਂ ਮੈਂ, ਜਿੱਤ ਦੀ ਪੌੜੀ ਚੜ੍ਹਦੀ ਰਹੂੰਗੀ, ਚੜ੍ਹਦੀ ਰਹੂੰਗੀ, ਚੜ੍ਹਦੀ ਰਹੂੰਗੀ।
ਮਾੜਾ ਲਾਈਕ ਕਰੀ ਚੱਲੋ ਜੇ ਦੇਖੀ ਜਾਂਦੇ ਹੋ ਨਾ ਨਾਲ ਦੀ ਨਾਲ।
ਬਹੁਤ ਬਹੁਤ ਮਿਹਰਬਾਨੀ ਜੀ। ਇੱਕ ਨੋਟ ਚੁੱਕ ਲਓ ਸਭ, ਇੱਕ ਨੋਟ ਉੱਪਰ ਕਰ ਲਓ। ਮੇਲਾ ਦੋ ਘੜੀਆਂ ਬਾਨਵੇਂ। ਅੱਜ ਵਿਨੀਪੈਗ ਦਾ ਮੇਲਾ ਲੱਗਿਆ ਹੈ। ਮੇਰਾ ਖਿਆਲ ਹਰ ਸਾਲ ਲੱਗਦਾ ਹੈ। ਅ ਕਈ ਮੇਲੇ ਕਈ ਮੇਲੇ ਹਫ਼ਤੇ ਬਾਅਦ ਵੀ ਆਉਂਦੇ ਆ, ਕੋਈ ਮੇਲਾ ਸੰਗਰਾਂਦ ਦਾ ਮਹੀਨੇ ਬਾਅਦ ਵੀ ਆਉਂਦਾ ਹੈ, ਕੋਈ ਮੇਲਾ ਸਾਲ ਬਾਅਦ ਆਉਂਦਾ, ਕੋਈ ਮੇਲਾ ਬਾਰ੍ਹੀਂ ਸਾਲੀ ਆਉਂਦਾ। ਜਿਹੜੀ ਮੇਲੇ ਦੀ ਗੱਲ ਆਪਾਂ ਕਰਨ ਲੱਗੇ ਆ ਜੀ, ਇਹ ਇੱਕੋ ਵਾਰ ਹੀ ਆਉਂਦਾ, ਇਹ ਮੁੜ ਮੁੜ ਨਹੀਂ ਆਉਂਦਾ, ਨਾ ਹਫ਼ਤਿਆਂ ਬਾਅਦ, ਨਾ ਮਹੀਨਿਆਂ ਬਾਅਦ, ਨਾ ਸਾਲੀ, ਨਾ ਬਾਰ੍ਹੀਂ ਸਾਲੀ। ਮੇਰੀ ਮੁਰਾਦ ਜ਼ਿੰਦਗੀ ਵਾਲੇ ਮੇਲੇ ਦੀ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਾ ਜੀ। ਪਿਆਰ ਮੁਹੱਬਤ ਦੀ ਗੱਲ ਕਰਦਾ ਹੋਇਆ ਗੀਤ। ਬਾਰ-ਬਾਰ ਨਹੀਂ ਜੱਗ ਤੇ ਆਉਣਾ, ਸਿੱਖ ਲੈ ਸੱਜਣਾ ਪਿਆਰ ਨਿਭਾਉਣਾ, ਫੇਰ ਕਿਸੇ ਨੀ ਗਲ ਨਾਲ ਲਾਉਣਾ ਜਦ ਛੱਡ ਗਿਆ ਦਿਲਬਰ ਜਾਨੀ। ਓਏ ਮੇਲਾ ਦੋ ਘੜੀਆਂ, ਢਾਈ ਦਿਨ ਦੀ ਜ਼ਿੰਦਗਾਨੀ। ਸਾਡੀ ਇਸ ਪ੍ਰਾਹੁਣੀ ਜ਼ਿੰਦਗੀ ਦੀ ਗੱਲ, ਸਾਡੀ ਮਹਿਮਾਨ ਜ਼ਿੰਦਗੀ ਦੀ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਾ।
ਆ ਜਾਓ, ਆ ਜਾਓ, ਕਿਹਦੇ ਨਾਲ ਆਉਂਗੇ? ਮੇਰੇ ਕੋਲ ਪਾਸ ਹੈਗੇ ਆ, ਉਹ ਲੈ ਲਿਓ ਅੰਦਰ ਬੈਠਣਾ ਹੋਇਆ ਤਾਂ।
ਇੱਕ ਭੰਗੜੇ ਵਾਲੀ ਤਾਲ ਹੈ, ਪਰ ਇੱਕ ਇੱਕ ਜਿਹੜਾ ਸ਼ਬਦ ਹੈ ਉਹ ਸੁਣਨ ਵਾਲਾ ਹੈ। ਤਾਂ ਪੇਸ਼ ਹੈ ਤੁਹਾਡੀ ਖਿਦਮਤ ਗੀਤ ਮੇਲਾ ਦੋ ਘੜੀਆਂ। ਆਓ ਜੀ।
ਓਕੇ।
ਓਏ ਬਾਰ ਬਾਰ ਨਹੀਂ ਜੱਗ ਤੇ ਆਉਣਾ, ਤੂੰ ਸਿੱਖ ਲੈ ਸੱਜਣਾ ਪਿਆਰ ਨਿਭਾਉਣਾ। ਓਏ ਬਾਰ ਬਾਰ ਨਹੀਂ ਜੱਗ ਤੇ ਆਉਣ, ਸਿੱਖ ਲੈ ਸੱਜਣਾ ਪਿਆਰ ਨਿਭਾਉਣਾ। ਫੇਰ ਕਿਸੇ ਨਹੀਂ ਗਲ ਨਾਲ ਲਾਉਣਾ, ਫੇਰ ਕਿਸੇ ਨਹੀਂ ਗਲ ਲਾਉਣਾ, ਜਦ ਛੱਡ ਗਿਆ ਦਿਲਬਰ ਜਾਨੀ ਵੇ
ਉਹ ਕੜੀਆਂ
ਢਾਈ ਦਿਨ ਦੀ ਜ਼ਿੰਦਗਾਨੀ ਵੇਲਾ ਦੋ ਘੜੀਆਂ।
ਵੇਲਾ ਦੋ ਘੜੀਆਂ। ਭੰਗੜਾ ਦੇਖੋ ਜਵਾਕ ਬਾਈ ਕਿੱਡਾ ਸੋਹਣਾ ਭੰਗੜਾ ਪਾਉਂਦੇ ਆ। ਇਹ ਦਸ਼ਮੇਸ਼ ਸਕੂਲ ਦੇ ਆਗੇ, ਜਿਹੜਾ ਇੱਥੇ ਵਿਨੀਪੈਗ ਆ ਨਾ, ਉਹਨਾਂ ਦੇ ਜਵਾਕ ਆ ਇਹ ਸਕੂਲ ਦੇ ਵੀ, ਉੱਥੇ ਸਿਖਾਉਂਦੇ ਆ ਇਹਨਾਂ ਨੂੰ ਭੰਗੜਾ।
ਓਏ ਇੱਧਰ ਦੁਨੀਆ ਸਾਰੀ ਹੋਵੇ, ਉਧਰ ਨਿਭਦੀ ਯਾਰੀ ਹੋਵੇ। ਇੱਧਰ ਦੁਨੀਆ ਸਾਰੀ ਹੋਵੇ, ਇੱਧਰ ਦੁਨੀਆ ਸਾਰੀ ਹੋ, ਉਧਰ ਨਿਭਦੀ ਯਾਰੀ ਹੋਵੇ। ਨਾਲ ਸੱਜਣ ਸਰਦਾਰੀ ਹੋਵੇ, ਨਾਲ ਸੱਜਣ ਸਰਦਾਰੀ ਹੋਵੇ, ਵੇਖ ਚੱਕਰ ਦੀ ਹਾਰੀ ਵੇਲਾ ਦੋ ਘੜੀਆਂ। ਢਾਈ ਦਿਨ ਦੀ ਜ਼ਿੰਦਗਾਨੀ ਵੇਲਾ ਦੋ ਘੜੀਆਂ, ਢਾਈ ਦਿਨ ਦੀ ਜ਼ਿੰਦਗਾਨੀ ਵੇਲਾ ਦੋ ਘੜੀਆਂ। ਓਏ ਨੱਚ ਲੈ ਟੱਪ ਲੈ ਭੰਗੜੇ ਪਾ ਲੈ, ਤੂੰ ਬੁੱਲੇ ਵਾਂਗੂ ਯਾਰ ਮਨਾ ਲੈ। ਨੱਚ ਲੈ ਟੱਪ ਲੈ ਭੰਗੜੇ ਪਾ ਲੈ, ਬੁੱਲੇ ਵਾਂਗੂ ਯਾਰ ਮਨਾ ਲੈ। ਪੈਰਾਂ ਦੇ ਵਿੱਚ ਘੁੰਗਰੂ ਪਾ ਲੈ, ਪੈਰਾਂ ਦੇ ਵਿੱਚ ਘੁੰਗਰੂ ਪਾ ਲੈ, ਗਲ ਵਿੱਚ ਪਾ ਲੈ ਗਾਨੀ ਵੇਲਾ ਦੋ ਘੜੀਆਂ। ਢਾਈ ਦਿਨ ਦੀ ਜ਼ਿੰਦਗਾਨੀ ਵੇਲਾ ਦੋ ਘੜੀਆਂ, ਢਾਈ ਦਿਨ ਦੀ ਜ਼ਿੰਦਗਾਨੀ ਵੇਲਾ ਦੋ ਘੜੀਆਂ।
ਲਾਈਕ ਤੇ ਸ਼ੇਅਰ ਕਰੀ ਚੱਲੋ, ਲਾਈਕ ਤੇ ਸ਼ੇਅਰ, ਲਾਈਕ ਸ਼ੇਅਰ।
ਬਾਈ ਨਾ ਆ ਗਿਆ ਮੂਹਰੇ
ਏ ਰਾਂਦਾ ਧੰਮੀ ਮੁੜ ਨਾ ਜਾਵੇ, ਉਹ ਜੱਗ ਬੁੱਕਲ ਦਾ ਸੁਣ ਨਾ ਜਾਵੇ। ਏ ਰਾਂਦਾ ਧੰਮੀ ਮੁੜ ਨਾ ਜਾਵੇ, ਜੱਗ ਬੁੱਕਲ ਦਾ ਸੁਣ ਨਾ ਜਾਵੇ, ਹੰਝੂਆਂ ਦੇ ਵਿੱਚ ਰੁੜ ਨਾ ਜਾਵੇ, ਹੰਝੂਆਂ ਦੇ ਵਿੱਚ ਰੁੜ ਨਾ ਜਾਵੇ। ਅੱਲ੍ਹੜ ਉਮਰ ਜਵਾਨੀ ਜੀ ਉਮਰਾਂ ਦੋ ਢਾਈ ਦਿਨ ਦੀ ਜ਼ਿੰਦਗਾਨੀ ਵੇਲਾ ਦੋ ਘੜੀਆਂ, ਢਾਈ ਦਿਨ ਦੀ ਜ਼ਿੰਦਗਾਨੀ ਵੇਲਾ ਦੋ ਘੜੀਆਂ, ਢਾਈ ਦਿਨ ਦੀ ਜ਼ਿੰਦਗਾਨੀ ਵੇਲਾ ਦੋ ਘੜੀਆਂ।
ਲਾਈਕ ਸ਼ੇਅਰ ਕਰ ਦਿਓ।
ਕਿਆ ਬਾਤ ਆ, thank you, ਬਹੁਤ ਬਹੁਤ ਮਿਹਰਬਾਨੀ। ਸਾਡੇ ਬੱਚਿਆਂ ਦੇ ਨਾਂ ਤੇ ਇੱਕ ਵਾਰ ਜ਼ੋਰਦਾਰ ਤਾੜੀ ਦੁਬਾਰਾ ਮਾਰੋ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਤੇ ਇਹਨਾਂ ਬੱਚਿਆਂ ਦਾ। ਜਤਿੰਦਰ ਵੀਰ ਇਹ ਮੈਨੂੰ ਮਿਲੇ। ਕੁਝ ਗੀਤ ਹੁੰਦੇ ਆ, ਉਹ ਗਵਈਆ ਬੰਦਾ ਚਲਾ ਜਾਂਦਾ ਤੇ ਗੀਤ ਹਮੇਸ਼ਾ ਜ਼ਿੰਦੇ ਰਹਿੰਦੇ ਆ ਜੀ, ਜਿਉਂਦੇ ਰਹਿੰਦੇ ਆ।
ਜਿੰਦੇ ਤੇ ਜਿਉਂਦੇ
ਜਿਨ੍ਹਾਂ ਨੂੰ ਅਸੀਂ ਲੋਕ ਗੀਤ ਕਹਿੰਦੇ ਆ, ਪਤਾ ਹੀ ਨਹੀਂ ਕਿਹਦਾ ਲਿਖਿਆ, ਪਰ ਉਹ ਕਿਸੇ ਨੇ ਲਿਖਿਆ ਸੀ। ਇੰਟਰਨੈਟ ਹੈ ਨਹੀਂ ਸੀ, ਡਾਟੇ ਗਵਾਚ ਗਏ। ਬੋਲੀਆਂ, ਲੋਕ ਕਥਾਵਾਂ ਪੁਰਾਣੀਆਂ, ਲੋਕ ਗੀਤ ਇਹ ਕਿਸੇ ਦੇ ਲਿਖੇ ਹੋਏ ਆ ਜੀ। ਗੁਰਾ ਦੱਤਾ ਸਿੰਘ ਸੰਧੂ ਸਾਹਿਬ ਸੁੱਖਣ ਵਾਲਾ ਵਾਲੇ, ਉਹਨਾਂ ਦਾ ਲਿਖਿਆ ਹੋਇਆ ਗੀਤ। ਇਹ ਦੁਨੀਆ ਪੁੱਤਰ ਪੈਸੇ ਦੀ ਕਹੀ ਗੱਲ ਸੱਚੀ ਜਾਂਦੀ ਹੈ, ਤੇ ਪੈਸਾ ਜਿਵੇਂ ਨਚਾਈ ਜਾਂਦਾ ਦੁਨੀਆ
ਨੱਚੀ ਜਾਂਦੀ ਆ।
ਨੱਚੀ ਜਾਂਦੀ ਹੈ ਜੀ। ਸਾਡੇ ਵੀ ਘਰ ਦੇ ਮੇਰੇ ਬੱਚੇ ਦੋਨੋਂ ਬੇਟੇ ਗੁਰਬਰ, ਸੁਖਮਨ, ਕਮਲਜੀਤ ਮੇਰੀ ਵਾਈਫ, ਪਾਪਾ ਜੀ, ਉਹ ਕੱਲ੍ਹ ਦੇ ਕੇਕ ਰੈਡੀ ਕਰੀ ਬੈਠੇ ਆ ਤੇ ਮੈਂ ਤੁਹਾਡੇ ਦਰਸ਼ਨ ਕਰਨੇ ਸੀ, ਤੁਹਾਨੂੰ ਮਿਲਣਾ ਸੀ।
ਕੇਕ ਕਿਹਨੇ ਕਿਹਨੇ ਖਾਣਾ?
ਮੇਰਾ ਅੱਜ ਬਰਥਡੇ ਹੈ। ਬਹੁਤ ਬਹੁਤ ਮਿਹਰਬਾਨੀ ਜੀ। ਪੈਸੇ ਦੀ ਖਾਤਰ ਜਿੱਦਣ ਸਾਡੀ ਮੇਰੀ ਮਾਂ ਇਸ ਦੁਨੀਆ ਤੋਂ ਗਈ ਸੀ, ਉਦਣ ਵੀ ਥੋੜੇ ਦਿਨਾਂ ਬਾਅਦ ਮੇਰਾ ਅਖਾੜਾ ਸੀ।
ਲੈ ਵੀ ਸਾਰੇ ਜਾਣੇ ਬਰਥਡੇ ਵਿਸ਼ ਕਰ ਦੋ ਬਾਈ ਨੂੰ।
ਔਰ ਗਵਈਏ ਦੀ ਜ਼ਿੰਮੇਵਾਰੀ ਜਿਹੜੀ ਹੈ ਜੀ, ਉਹ ਆਪਣੇ ਪਰਿਵਾਰ ਨਾਲੋਂ, ਆਪਣੇ ਆਪ ਤੋਂ ਵੱਧ ਉਹ ਸਰੋਤਿਆਂ ਦੀ ਤੇ ਦਰਸ਼ਕਾਂ ਦੀ ਦਰਸ਼ਕਾਂ ਦੀ ਹੁੰਦੀ ਹੈ ਜੀ। ਇਹ ਤੁਸੀਂ ਇੰਨਾ ਕੁ ਪਿਆਰ ਦਿੱਤਾ, ਤੀਜੀ ਪੀੜ੍ਹੀ ਅੱਜ ਸੁਣ ਰਹੀ ਹੈ ਰੰਗਲੇ ਪੰਜਾਬ ਗੀਤ ਨੂੰ। ਉਨੱਤੀ ਵਰ੍ਹੇ ਹੋ ਗਏ ਰਿਲੀਜ਼ ਹੋਇਆ, ਉਨੱਤੀ ਸਾਲ।
ਔਰ ਇਹ ਜਿਹੜੇ ਗੀਤ ਆ, ਇਦਾਂ ਦਾ ਸੁਨੇਹਾ ਦਿੰਦੇ ਆ ਕਿ ਕੁਝ ਚੰਗਾ ਕਰ ਲਈਏ, ਕੁਝ ਚੰਗਾ ਗਾ ਲਈਏ। ਜਦ ਇਸ ਗੀਤ ਨੂੰ ਤੁਸੀਂ ਯਾਦ ਰੱਖਿਆ, ਤੁਸੀਂ ਆ ਨਵੀਂ ਪੀੜ੍ਹੀ ਨੇ, ਆ ਜਵਾਨੀ ਨੇ, ਤਾਂ ਫਿਰ ਹੋਰ ਅਸੀਂ ਕਿਹੜੀਆਂ ਉਦਾਹਰਨਾਂ ਦਈਏ ਕਿ ਚੰਗਾ ਗਾਉਣਾ ਚਾਹੀਦਾ। ਲਓ, ਮੈਂ ਕੋਈ ਅੱਜ ਅਕਲ ਦੇਣ ਨਹੀਂ ਆਇਆ, ਮੈਨੂੰ ਬਹੁਤ ਚੀਜ਼ਾਂ 'ਚ ਮੇਰੀਆਂ ਗਲਤੀਆਂ, ਮੇਰੇ ਵਿੱਚ ਬਹੁਤ ਸਾਰੀਆਂ ਗਲਤੀਆਂ। ਲਓ, ਪੇਸ਼ ਹੈ ਗੀਤ ਇੱਕ ਲੋਕ ਤੱਥ, ਹਕੀਕਤ ਸੱਚੀ ਗੱਲ ਕਰਦਾ ਹੋਇਆ, ਜਿਹਦੀ ਖਾਤਰ ਵੱਡੀਆਂ ਵੱਡੀਆਂ ਚੋਰੀਆਂ ਹੁੰਦੀਆਂ, ਡਾਕੇ ਵੱਜਦੇ ਆ ਜੀ, ਭਾਈਆਂ ਤੋਂ ਸਕੇ ਭਾਈਆਂ ਦੇ ਕਤਲ ਹੁੰਦੇ ਆ, ਪੁੱਤਰ ਤੋਂ ਆਪਣੇ ਬਾਪੂ ਦਾ ਕਤਲ ਹੁੰਦਾ, ਪੁੱਤਰ ਤੋਂ ਆਪਣੀ ਮਾਂ ਦਾ ਕਤਲ ਹੁੰਦਾ, ਭਰਾਵਾਂ ਤੋਂ ਆਪਣੀਆਂ ਭੈਣਾਂ ਦੇ ਕਤਲ ਵੀ ਹੁੰਦੇ ਆ, ਕਿਤੇ ਜ਼ਮੀਨ ਨਾ ਵੰਡ ਕੇ ਲੈ ਜਾਏ।
ਇੱਧਰ ਬਾਈ ਪੇਂਡੂ ਸਾਡਾ ਪਾਣੀ ਦੀ ਸੇਵਾ ਕਰਦਾ ਹੋਇਆ।
ਕੀ ਕੀ ਕਰਵਾਉਂਦਾ ਪੈਸਾ ਇਨਸਾਨ, ਕਦੇ ਪੈਸੇ ਦੇ ਮੋਹਰੇ ਮੋਹਰੇ, ਕਦੇ ਪੈਸਾ ਇਨਸਾਨ ਦੇ ਮੋਹਰੇ ਮੋਹਰੇ ਸਮਝ ਨਹੀਂ ਆਉਂਦੀ।
ਬਾਈ ਨੂੰ ਬਰਥਡੇ ਵਿਸ਼ ਕਰੋ ਫਰੈਂਡ ਤੇ ਬਾਈ ਨੂੰ ਮੈਸੇਜ ਦਿਖਾ ਦਾਂਗੇ ਤੁਹਾਡੇ ਸਾਰਿਆਂ ਦੇ। ਹੋ ਸਕਿਆ ਨਾ ਸਾਰੇ ਸਿੰਗਰਾਂ ਨੂੰ ਮਿਲਾਵਾਂਗੇ ਤੁਹਾਨੂੰ ਜਾਣ ਲੱਗੇ।
ਪੈਸੇ ਤੋਂ ਬਿਨਾਂ ਸਰਦਾ ਵੀ ਹੈ ਨਹੀਂ, ਪਰ ਪੈਸਾ ਸਭ ਕੁਝ ਵੀ ਨਹੀਂ ਹੈ। ਗੀਤ ਪੈਸਾ ਜਿਵੇਂ ਨਚਾਈ ਜਾਂਦਾ, ਦੁਨੀਆ ਨੱਚੀ ਜਾਂਦੀ ਆ।
ਲਾਈਕ ਸ਼ੇਅਰ ਕਰੀ ਚਲੋ। ਲਾਈਕ YouTube ਵਾਲੇ ਲਾਈਕ ਨਹੀਂ ਦਿਸ ਰਹੇ ਮੈਨੂੰ ਯਾਰ।
ਦਿਓ ਜੀ ਦੂਜਾ ਦੂਜਾ ਸਫੈਦ ਭੈਰਵੀ।
YouTube ਤੇ ਕਮੈਂਟ ਕਰਿਓ, ਕੌਣ ਕੌਣ ਦੇਖ ਰਿਹਾ YouTube ਤੇ, ਕਰਿਓ ਕਮੈਂਟ ਕੌਣ ਕੌਣ ਦੇਖ ਰਿਹਾ।
ਓਏ ਬੇਈਮਾਨੀ ਬੇਈਮਾਨੀ ਜਹਾਨ ਤੇ ਜ਼ੋਰ ਫੜ ਗਈ, ਓ ਯਾਰੀ ਯਾਰਾਂ ਨਾਲ ਦਗੇ ਕਮਾ ਜਾਂਦੇ।
ਹਾਂਜੀ ਰਿਆਨਾ ਵਾਲਿਓ, ਕਿਵੇਂ ਆ?
ਹੋ ਪਹਿਲਾਂ ਮਿੱਠੀਆਂ ਮਿੱਠੀਆਂ ਕਰਨੇ ਗੱਲਾਂ, ਉਹ ਫਿਰ ਗੁੱਝੀਆਂ ਚੋਟਾਂ ਲਾ ਜਾਂਦੇ।
ਇਟਲੀ ਤੋਂ ਵੀ ਆ ਬਾਈ, ਦੇਖੀ
ਓਏ ਪਹਿਲਾਂ ਪੱਗ ਵਟਾਉਂਦੇ, ਪਹਿਲਾਂ ਪੱਗ ਵਟਾਉਂਦੇ ਬੈਠ ਕੋਲੇ,
ਦੀਪ ਵਿਨੀਪੈਗ, ਸਰਬਜੀਤ ਚੀਮਾ ਬਾਈ ਸਿੰਗਰ
ਤੇ ਲੋੜ ਪਈ ਤੇ ਪਿੱਠ ਵਿਖਾ ਜਾਂਦੇ।
ਯੂਕੇ ਵਾਲਿਓ,
ਓ ਸ਼ਿਵਰਾਮਾ, ਜੇ ਰੱਬ ਕਿਤੇ ਦਿਸਦਾ ਹੁੰਦਾ,
ਸਰਬਜੀਤ ਚੀਮਾ ਹੀ ਲੱਗਿਆ ਪਿਆ ਬਾਈ ਆਸਟ੍ਰੇਲੀਆ ਤੋਂ।
ਓ ਸ਼ਿਵਰਾਮਾ, ਜੇ ਕਿਤੇ ਰੱਬ ਦਿਸਦਾ ਹੁੰਦਾ, ਤਾਂ ਲੋਕ ਰੱਬ ਨੂੰ ਵੇਚ ਕੇ, ਤਾਂ ਲੋਕ ਰੱਬ ਨੂੰ ਵੇਚ ਕੇ ਖਾ ਜਾਂਦੇ।
ਮੈਂ ਕਿਹਾ ਕਿਤੇ ਗਿਆਨੀ ਆ ਗਿਆ ਕਮੈਂਟਾਂ ਵਾਲਾ ਗੁਰਪ੍ਰੀਤ।
ਟੰਡਣ ਡੰਡਣ ਡੰਡਣ ਡੰਡਣ।
ਇਟਲੀ ਦੇ ਮੈਂ ਕਿ ਨਾਲ ਮੇਲਾ ਵੀ ਦਿਖਾ ਦਈਏ ਦੋਸਤੋ, ਦਿਖਾ ਕੇ ਦਿਖਾ ਦਈਏ ਮੇਲਾ ਦੂਜੇ ਪਾਸੇ।
ਦੁਨੀਆ ਪੁੱਤਰ ਪੈਸੇ ਦੀ, ਦੁਨੀਆ ਪੁੱਤਰ ਪੈਸੇ ਦੀ, ਦੁਨੀਆ ਪੁੱਤਰ ਪੈਸੇ ਦੀ, ਪੈਸੇ ਦੀ ਕਹੀ ਗੱਲ ਸੱਚੀ ਜਾਂਦੀ ਆ। ਉਹ ਪੈਸਾ ਜਿਵੇਂ ਨਚਾਈ ਜਾਂਦਾ, ਦੁਨੀਆ ਨੱਚੀ ਜਾਂਦੀ ਆ। ਉਹ ਪੈਸਾ ਜਿਵੇਂ ਨਚਾਈ ਜਾਂਦਾ, ਦੁਨੀਆ ਨੱਚੀ ਜਾਂਦੀ ਆ। ਉਹ ਦੁਨੀਆ ਨੱਚੀ ਜਾਂਦੀ ਆ, ਉਹ ਦੁਨੀਆ ਨੱਚੀ ਜਾਂਦੀ ਆ।
ਨੱਚੀ ਜਾਂਦੀ ਆ। ਉਹ ਤੁਸੀਂ ਵੀ ਕਮੈਂਟ ਕਰ ਦਿਓ ਕੌਣ ਕੌਣ ਦੇਖੀ ਜਾਂਦਾ live YouTube ਵਾਲਾ, ਨਾਲੇ ਲਾਈਕ ਕਰੀ ਚੱਲੋ YouTube ਵਾਲਿਓ। ਮੈਨੂੰ ਕਮੈਂਟ ਨਹੀਂ ਸ਼ੋ YouTube ਤੇ। ਹੈਪੀ ਬਰਥਡੇ ਬਾਈ, ਤੈਨੂੰ ਵੀ ਹੈਪੀ ਬਰਥਡੇ।
ਜੇਬਾਂ ਹੋਣ ਨੋਟਾਂ ਨਾਲ ਭਰੀਆਂ, ਉਹ ਕੰਨਾਂ ਸੋਹਣਾ ਨੇ ਕਰੀਆਂ, ਨਿਕਦੇ ਜਿਸਮ ਜ਼ਮੀਰਾਂ ਮਰੀਆਂ। ਪੈ ਗਈ ਸੱਜਦੇ ਮੂੰਹ ਨੂੰ ਤੰਦਲ, ਧੱਕੇ ਨਾਲ ਮਾਘ ਦੀ ਗੰਦਲ ਤੋੜੀ ਕੱਚੀ ਜਾਂਦੀ ਆ। ਉਹ ਪੈਸਾ ਜਿਵੇਂ ਨਚਾਈ ਜਾਂਦਾ, ਪੈਸਾ ਜਿਵੇਂ ਨਚਾਈ ਜਾਂਦਾ, ਦੁਨੀਆ, ਉਹ ਦੁਨੀਆ ਨੱਚੀ ਜਾਂਦੀ ਆ, ਉਹ ਦੁਨੀਆ ਨੱਚੀ ਜਾਂਦੀ ਆ।
ਵਿਨੀਪੈਗ ਲੱਗਿਆ ਬਾਈ ਮਹਿਫਲ ਤੇ।
ਨਹੀਂ ਕੋਈ ਦੁਖੀ ਦਿਲਾਂ ਦਾ, ਨਹੀਂ ਕੋਈ ਦੁਖੀ ਦਿਲਾਂ ਦਾ ਕਰਦੀ ਦੁਨੀਆ ਪਿਆਰ ਪੈਸੇ ਨੂੰ ਕਰਦੀ। ਨਹੀਂ ਕੋਈ ਸੋਹਣੀ ਜਹਾਂ ਵਿੱਚ ਤਰਦੀ, ਅੱਜ ਦੀ ਹੀਰ ਪੈਸੇ ਤੇ ਮਰਦੀ। ਸਭ ਕੁਝ ਬਸ ਹੋ ਗਿਆ ਧਨ ਦੇ, ਦੁਨੀਆ ਸੌਦੇ ਕਰਕੇ ਤਨ ਦੇ ਪੈਸੇ ਵੱਟੀ ਜਾਂਦੀ ਆ। ਉਹ ਪੈਸਾ ਜਿਵੇਂ ਨਚਾਈ ਜਾਂਦਾ ਦੁਨੀਆ, ਪੈਸਾ ਜਿਵੇਂ ਨਚਾਈ ਜਾਂਦਾ ਦੁਨੀਆ, ਉਹ ਦੁਨੀਆ ਨੱਚੀ ਜਾਂਦੀ ਆ, ਉਹ ਦੁਨੀਆ ਨੱਚੀ ਜਾਂਦੀ ਆ।